ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ Punjab Sheep Farm ਦੇ ਉੱਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਫਾਰਮਿੰਗ ਸ਼ੁਰੂ ਕਰਨ ਤੋਂ ਪਹਿਲਾਂ ਟ੍ਰੇਨਿੰਗ ਲੈਣੀ ਜ਼ਰੂਰੀ ਹੈ ਜਾਂ ਨਹੀਂ, ਠੀਕ ਹੈ। ਤਾਂ ਇਸ ਚੀਜ਼ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਅੱਜ ਕੱਲ੍ਹ ਆਪਾਂ ਵੀਡੀਓਆਂ ਦੇਖ ਰਹੇ ਹਾਂ ਕਿ ਜੋ ਨਵੇਂ ਵੀਰ ਨੇ, ਜੋ ਕਿ ਬੱਕਰੀ ਪਾਲਣ ਜਾਂ ਭੇਡ ਪਾਲਣ ਦੇ ਵਿੱਚ ਆ ਰਹੇ ਨੇ, ਠੀਕ ਹੈ, ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਠੀਕ ਹੈ। ਉਹਨਾਂ ਦਾ ਕਹਿਣਾ ਹੈ ਕਿ ਜੋ ਬੱਕਰੀ ਪਾਲਣ ਦਾ ਕਿੱਤਾ ਹੈ ਉਹ ਲਾਭਦਾਇਕ ਨਹੀਂ ਹੈ, ਠੀਕ ਹੈ। ਪਰੰਤੂ ਜੇਕਰ ਆਪਾਂ ਇਹਦਾ ਨਿਚੋੜ ਕੱਢ ਕੇ ਦੇਖੀਏ ਤਾਂ ਇਸ ਦੇ ਵਿੱਚ ਆਪਾਂ ਸਿਰਫ ਬੱਕਰੀ ਪਾਲਣ ਦੇ ਕਿੱਤੇ ਨੂੰ ਆਪਾਂ ਲਾਭਦਾਇਕ ਵੀ ਇਹ ਹੈ ਨਹੀਂ, ਇਹ ਨਹੀਂ ਕਹਿ ਸਕਦੇ। ਹਰੇਕ ਕੋਈ ਵੀ ਫਾਰਮਿੰਗ ਹੁੰਦੀ ਹੈ, ਉਹਦੇ ਵਿੱਚ ਪ੍ਰੋਫਿਟ ਹੁੰਦਾ ਹੀ ਹੁੰਦਾ ਹੈ। ਜੋ ਬੰਦਾ ਉਸ ਨੂੰ ਲੱਗ ਰਿਹਾ ਕਰਨ, ਠੀਕ ਹੈ, ਉਸ ਦੇ ਬੰਦੇ ਦੇ ਉੱਤੇ ਡਿਪੈਂਡ ਕਰਦਾ ਕਿ ਉਹ ਆਪਣੀ ਕਿੰਨੀ ਕੁ ਰੁਚੀ ਉਸ ਕਿੱਤੇ ਦੇ ਨਾਲ ਜੋੜ ਰਿਹਾ ਜਾਂ ਕਿੰਨਾ ਕੁ ਇੰਟਰਸਟ ਲੈ ਰਿਹਾ ਜਾਂ ਕਿੰਨਾ ਕੁ ਵਧੀਆ ਉਸ ਦਾ ਮੈਨੇਜਮੈਂਟ ਹੈ ਕਿ ਉਹ ਉਸ ਕਿੱਤੇ ਨੂੰ ਵਧੀਆ ਚਲਾਉਣ ਲੱਗ ਰਿਹਾ। ਮੇਰੇ ਵੀਰੋ, ਜਿਵੇਂ ਆਪਾਂ ਵੀਡੀਓ ਦੇ ਵਿੱਚ ਕਿਹਾ ਹੈਗਾ ਕਿ ਆਪਾਂ ਇਸ ਵੀਡੀਓ ਦੇ ਵਿੱਚ ਟ੍ਰੇਨਿੰਗ ਦੀ ਗੱਲ ਕਰਾਂਗੇ ਕਿ ਬੱਕਰੀ ਪਾਲਣ ਜਾਂ ਭੇਡ ਪਾਲਣ ਕਿੱਤੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਟ੍ਰੇਨਿੰਗ ਲੈਣੀ ਜ਼ਰੂਰੀ ਹੈ ਜਾਂ ਨਹੀਂ। ਤਾਂ ਇਹਦੇ 'ਚ ਬਾਈ ਜੀ ਬਹੁਤ ਸਾਰੀਆਂ ਗੱਲਾਂ ਆ ਜਾਂਦੀਆਂ ਨੇ ਜਿਨ੍ਹਾਂ ਦੇ ਕਰਕੇ ਸਾਨੂੰ ਟ੍ਰੇਨਿੰਗ ਲੈਣੀ ਆਵਸ਼ਕ ਹੈ। ਜਿਵੇਂ ਕਿ ਸਭ ਤੋਂ ਪਹਿਲਾਂ ਬਾਈ ਆਪਾਂ ਕਹਿੰਦੇ ਹਾਂ, ਜਿਵੇਂ ਆਪਣੇ ਆਮ ਆਪਾਂ ਰਹਿੰਦੇ ਹਾਂ, ਆਪਾਂ ਨੇ ਵੱਧੋ ਵੱਧ ਮੱਝਾਂ ਰੱਖੀਆਂ ਹੁੰਦੀਆਂ ਨੇ ਘਰੇ, ਗਾਵਾਂ ਰੱਖੀਆਂ ਹੁੰਦੀਆਂ ਨੇ। ਆਪਾਂ ਜੋ ਕਿ ਇਹ ਭੇਡ ਬੱਕਰੀਆਂ ਨੇ, ਠੀਕ ਹੈ, ਤਾਂ ਇਹਨਾਂ ਬਾਰੇ ਆਪਾਂ ਨੂੰ ਨੌਲੇਜ ਨਹੀਂ ਹੁੰਦੀ, ਠੀਕ ਹੈ। ਇਹਨਾਂ ਦੇ ਹਰੇ ਚਾਰੇ ਬਾਰੇ, ਇਹਨਾਂ ਦੀ ਫੀਡਿੰਗ ਬਾਰੇ, ਇਹਨਾਂ ਦੇ ਸੂਣ ਵੇਲੇ ਜਾਂ ਇਹਨਾਂ ਦੇ ਬੱਚਿਆਂ ਦੀ ਮਾਰਕੀਟਿੰਗ ਵੇਲੇ ਜਾਂ ਖਰੀਦਣ ਦੇ ਸਮੇਂ ਕਿ ਆਪਾਂ ਨੇ ਕਿੱਦਾਂ ਦਾ ਨਗ ਖਰੀਦਣਾ, ਤਾਂ ਇਹ ਸਾਰੀਆਂ ਗੱਲਾਂ ਜੋ ਨਵਾਂ ਮੇਰਾ ਵੀਰ ਕੋਈ ਵੀ ਆਉਂਦਾ, ਉਸ ਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੁੰਦੀ। ਤਾਂ ਜੇਕਰ ਉਹ ਇੱਕ ਦੂਜੇ ਨੂੰ ਪੁੱਛਦਾ ਤਾਂ ਕੁਝ ਇੱਦਾਂ ਬੰਦੇ ਹੁੰਦੇ ਨੇ, ਹਰੇਕ ਕੋਈ ਵੀ ਕਾਰੋਬਾਰ ਉਹਦੇ ਵਿੱਚ ਹਰੇਕ ਪ੍ਰਕਾਰ ਦੇ ਬੰਦੇ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਅਜਿਹੇ ਬੰਦੇ ਹੁੰਦੇ ਨੇ ਜੋ ਉਹਨਾਂ ਨੂੰ ਮਿਸਲੀਡ ਕਰਦੇ ਨੇ। ਮਿਸਲੀਡ ਤੋਂ ਮੇਰਾ ਮਤਲਬ ਇਹ ਹੈ ਕਿ ਮੰਨ ਲੈ ਉਹਨਾਂ ਨੇ ਆਪਦਾ ਫਾਇਦਾ ਸੋਚਣਾ ਹੁੰਦਾ ਬਾਈ, ਠੀਕ ਹੈ। ਜੇਕਰ ਮੰਨ ਲਓ ਕੋਈ ਬੱਕਰੀਆਂ ਵਾਲਾ ਵੀਰ ਹੈ, ਉਹਨੂੰ ਮੇਰੇ ਵਰਗਾ ਕੋਈ ਨਵਾਂ ਕਿਸਾਨ ਜਾ ਕੇ ਪੁੱਛਦਾ ਕਿ ਮੇਰਾ ਕਿੱਤਾ ਕਰਨ ਦੀ ਮੇਰੀ ਸੋਚ ਹੈ ਅਤੇ ਮੈਂ ਕਿੱਤਾ ਕਰਨਾ, ਤਾਂ ਉਹ ਆਪਣੇ ਲਾਭ ਦੇ ਵਾਸਤੇ ਉਸਨੂੰ ਗਲਤ ਇਹ ਮਿਸਲੀਡ ਕਰਦਾ। ਇਹ ਆਪਾਂ ਸਾਰਿਆਂ ਦੀ ਗੱਲ ਨਹੀਂ ਕਰਦੇ, ਕੁਝ ਕੁ ਜਿਵੇਂ ਉਹਦੇ ਕੋਲੇ ਕੋਈ ਮੰਨ ਲਓ ਚੰਗੀਆਂ ਮਾੜੀਆਂ ਬੱਕਰੀਆਂ ਹੁੰਦੀਆਂ ਨੇ ਤਾਂ ਉਸਨੂੰ ਉਹ ਸਮਾ ਦਿੱਤੀਆਂ ਜਾਂਦੇ ਨੇ। ਇਸ ਦਾ ਕਾਰਨ ਇਹ ਬਣਦਾ ਕਿ ਨਵੇਂ ਜਿਹੜਾ ਵੀਰ ਹੈ, ਕੋਈ ਵੀ ਜਿਹੜਾ ਬੱਕਰੀ ਪਾਲਣ ਕਿੱਤਾ ਕਰਦਾ, ਭੇਡ ਪਾਲਣ ਕਿੱਤਾ ਕਰਦਾ, ਉਸਨੂੰ ਬੱਕਰੀਆਂ ਬਾਰੇ ਨੌਲੇਜ ਹੀ ਨਹੀਂ ਹੁੰਦੀ ਕਿ ਅਸੀਂ ਨੇ ਕਿੱਦਾਂ ਦਾ ਨਗ ਖਰੀਦ ਕਰਨੀ ਹੈ ਜਾਂ ਅਸੀਂ ਨੇ ਕਿੱਥੇ ਇਸ ਨੂੰ ਵੇਚਣਾ। ਤਾਂ ਇਸ ਚੀਜ਼ ਦਾ ਸਾਨੂੰ ਕਿੱਥੋਂ ਪਤਾ ਲੱਗੂਗਾ? ਇਸ ਚੀਜ਼ ਦਾ ਸਾਨੂੰ ਪਤਾ ਲੱਗੂਗਾ ਬੱਕਰੀ ਪਾਲਣ ਦੀ ਜਦੋਂ ਆਪਾਂ ਲਵਾਂਗੇ ਟ੍ਰੇਨਿੰਗ, ਠੀਕ ਹੈ। ਆਪਾਂ ਅੱਜ ਕੱਲ੍ਹ ਵੀਡੀਓਆਂ 'ਤੇ ਵੀ ਦੇਖ ਰਹੇ ਹਾਂ, ਸੋਸ਼ਲ ਮੀਡੀਆ 'ਤੇ ਦੇਖ ਰਹੇ ਹਾਂ, ਸਾਡੇ ਕੋਲ ਟ੍ਰੇਨਿੰਗ ਲਓ, ਸਾਡੇ ਕੋਲ ਟ੍ਰੇਨਿੰਗ ਲਓ। ਤਾਂ ਆਪਾਂ ਨੂੰ ਟ੍ਰੇਨਿੰਗ ਵੀ ਉਹਨਾਂ ਬੰਦਿਆਂ ਦੇ ਕੋਲੋਂ ਲੈਣੀ ਚਾਹੀਦੀ ਹੈ ਜਿਨ੍ਹਾਂ ਦਾ ਇੱਕ ਕੀ ਹੈ ਬਹੁਤ ਵਧੀਆ ਸੈਟਅਪ ਹੈ। ਜਿਹੜੇ ਬਈ ਅੱਜ ਕੱਲ੍ਹ ਆਪਾਂ ਵੀਡੀਓਆਂ ਦੇਖ ਰਹੇ ਹਾਂ, ਕਿਸੇ ਨੇ ਪੰਜ ਬੱਕਰੀਆਂ ਰੱਖਣੀਆਂ, ਉਹ ਕਹਿ ਰਿਹਾ ਸਾਡੇ ਤੋਂ ਆ ਕੇ ਟ੍ਰੇਨਿੰਗ ਲਓ, ਠੀਕ ਹੈ, ਤਾਂ ਉਹੋ ਜਿਹਿਆਂ ਨੂੰ ਆਪਦਾ ਹੀ farm ਦਾ ਸੈਟਅਪ ਦਾ ਨਹੀਂ ਪਤਾ ਹੁੰਦਾ, ਠੀਕ ਹੈ। ਤਾਂ ਆਪਾਂ ਨੂੰ ਟ੍ਰੇਨਿੰਗ ਉਹਨਾਂ ਤੋਂ ਲੈਣੀ ਚਾਹੀਦੀ ਹੈ ਜਿਨ੍ਹਾਂ ਨੇ ਪ੍ਰੋਪਰ ਕੀ ਹੈ ਇੱਕ farm ਨੂੰ ਕੀ ਹੈ ਮੇਨਟੇਨ ਕਰਕੇ ਰੱਖਿਆ ਹੋਵੇ, ਪ੍ਰੋਪਰ ਉਹਨਾਂ ਤੋਂ ਬੱਚੇ ਲੈਣ ਲੱਗ ਰਿਹਾ ਹੋਵੇ, ਸੇਲ ਕਰਨ ਲੱਗ ਰਿਹਾ ਹੋਵੇ। ਇਸ ਦਾ ਕਾਰਨ ਇਹ ਬਣ ਜਾਂਦਾ ਵੀ ਜਿਹੜੀਆਂ ਬਾਈ ਜੀ ਕੋਈ ਪੰਜ ਬੱਕਰੀਆਂ ਰੱਖਦਾ, ਚਾਰ ਬੱਕਰੀਆਂ ਰੱਖਦਾ, 10 ਬੱਕਰੀਆਂ ਰੱਖਦਾ, ਚਲੋ ਆਪਾਂ ਆਖ ਸਕਦੇ ਹਾਂ, ਤਾਂ ਉੱਥੇ ਪ੍ਰੋਪਰ ਉਹ ਬੰਦੇ ਨੂੰ ਨੌਲੇਜ ਨਹੀਂ ਹੁੰਦੀ, ਕਿਉਂਕਿ ਜਦੋਂ ਪ੍ਰੋਪਰ ਬੱਕਰੀ ਪਾਲਣ ਜਾਂ ਭੇਡ ਪਾਲਣ ਦੇ ਵਿੱਚ ਸਾਨੂੰ ਪਤਾ ਲੱਗੂਗਾ, ਸਾਨੂੰ ਉੱਥੋਂ ਪਤਾ ਲੱਗੂਗਾ ਜਿਹਨੇ ਆਪਦੇ farm ਨੂੰ ਪੂਰਾ ਵੱਡੇ ਪੱਧਰ 'ਤੇ ਸੈੱਟਅਪ ਮੰਨ ਲਓ ਕੀਤਾ ਹੋਵੇ, ਜਿਹਨੇ ਘੱਟੋ ਘੱਟ 50 ਤੋਂ ਪਲੱਸ ਉਸਦੇ ਕੋਲ ਜਾਨਵਰ ਹੋਣ, ਠੀਕ, ਤਾਂ ਉਸੇ ਬੰਦੇ ਨੂੰ ਪਤਾ ਲੱਗੂਗਾ ਕਿ farm ਦੇ ਵਿੱਚ ਕਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ ਅਤੇ ਕਿਵੇਂ ਕੀ ਇਹ ਮੁਸ਼ਕਲਾਂ ਦਾ ਸਾਹਮਣਾ ਕੀਤਾ ਜਾਂਦਾ, ਠੀਕ ਹੈ। ਅਤੇ ਉਸ ਬੰਦੇ ਕੋਲੋਂ ਟ੍ਰੇਨਿੰਗ ਲੈਣੀ ਹੈ ਜਿਸ ਨੂੰ ਇਸ ਕਿੱਤੇ ਦੇ ਵਿੱਚ ਬਹੁਤ ਸਾਰਾ ਲੰਮਾ ਸਮਾਂ ਹੋ ਗਿਆ ਹੋਵੇ। ਨਹੀਂ ਬਾਈ, ਕਿਸੇ ਨੂੰ 6 ਮਹੀਨੇ ਹੋਏ ਹੁੰਦੇ ਨੇ। ਸੋਸ਼ਲ ਮੀਡੀਆ ਦੇ ਉੱਤੇ ਦੇਖੋ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਚਾਰ ਪੰਜ ਵੀਡੀਓਆਂ ਅਗਲਾ ਚਾੜ ਦਿੰਦਾ, ਠੀਕ ਹੈ, ਅਤੇ ਜਿਹਦੇ ਕਰਕੇ ਲੋਕ ਜਿਹੜਾ ਕਿ ਨਵਾਂ ਕੋਈ ਫਾਰਮਰ ਹੈ ਆ ਕੇ ਉਹਨਾਂ ਦੇ ਜਾਲ ਦੇ ਵਿੱਚ ਫਸ ਜਾਂਦਾ। ਤਾਂ ਇਹਨਾਂ ਚੀਜ਼ਾਂ ਤੋਂ ਆਪਾਂ ਨੇ ਬਚਾਅ ਰੱਖਣਾ। ਜਦੋਂ ਫਾਰਮਿੰਗ ਕਰਨੀ ਹੈ, ਟ੍ਰੇਨਿੰਗ ਲੈ ਕੇ ਹੀ ਕਰਨੀ ਹੈ। ਜੇਕਰ ਟ੍ਰੇਨਿੰਗ ਲੈ ਕੇ ਨਾ ਕਰੋਗੇ ਤਾਂ ਬੱਕਰੀ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ, ਜਿਵੇਂ ਕਿ ਬੱਕਰੀ ਬੱਚਾ ਵੀ ਸੁੱਟ ਜਾਂਦੀ ਹੈ ਬਈ, ਬੱਕਰੀ ਬੱਚੇ ਵੀ ਭੁੱਲ ਜਾਂਦੀ ਹੈ, ਬੱਚਿਆਂ ਦੀ ਮੌਤ ਵੀ ਹੋ ਜਾਂਦੀ ਹੈ, ਬੱਚਿਆਂ ਨੂੰ ਮੋਖ ਵੀ ਲੱਗ ਜਾਂਦੀ ਹੈ, ਠੀਕ ਹੈ। ਤਾਂ ਇਹ ਸਾਰੀਆਂ ਚੀਜ਼ਾਂ ਨੇ ਆਪਾਂ ਨੂੰ ਕੀ ਹੈ, ਆਪ ਜਦੋਂ ਸਿੱਖਾਂਗੇ ਸਾਨੂੰ ਕੀ ਹੈ ਬਰੀਡ ਦਾ ਪਤਾ ਲੱਗੂਗਾ, ਸਾਨੂੰ ਉਹਨਾਂ ਦੇ ਹਰੇ ਦਾ ਪਤਾ ਲੱਗੂਗਾ, ਸਾਨੂੰ ਉਹਨਾਂ ਦੀ ਸਾਂਭ ਸੰਭਾਲੇ ਪਤਾ ਲੱਗੂਗਾ, ਫਿਰ ਹੀ ਆਪਾਂ ਕੀ ਹੈ ਬੱਕਰੀ ਜਾਂ ਭੇਡ ਪਾਲਣ ਦਾ ਕਿੱਤਾ ਸਾਂਭ ਸਕਦੇ ਹਾਂ ਪ੍ਰੋਪਰ ਤੌਰ 'ਤੇ। ਕਿਉਂਕਿ ਇਸ ਦਾ ਕਾਰਨ ਬਾਈ ਇਹ ਹੁੰਦਾ, ਆਪਾਂ ਰੋਜ਼-ਰੋਜ਼ ਡਾਕਟਰ ਨੂੰ ਨਹੀਂ ਸੱਦ ਸਕਦੇ। ਇੱਕ ਬਾਈ ਹੋਰ ਹੁੰਦੀ ਹੈ ਗੱਲ, ਜਿਵੇਂ YouTube 'ਤੇ ਆਪਾਂ ਗੱਲ ਸੁਣਦੇ ਹਾਂ ਕਿ ਤੁਸੀਂ ਆਪ ਨਹੀਂ ਕੰਮ ਕਰ ਸਕਦੇ, ਤੁਸੀਂ ਡਾਕਟਰ ਨੂੰ ਹਾਇਰ ਕਰੋ, ਤੁਸੀਂ ਬੰਦਿਆਂ ਨੂੰ ਹਾਇਰ ਕਰੋ ਜਿਨ੍ਹਾਂ ਨੂੰ ਨੌਲੇਜ ਹੈ। ਬਾਈ ਜੀ, ਜਦੋਂ ਕੋਈ ਛੋਟਾ ਕਿਸਾਨ ਨਵੇਂ ਪੱਧਰ 'ਤੇ ਕੰਮ ਸ਼ੁਰੂ ਕਰਦਾ, ਉਹਦੇ ਕੋਲ ਛੋਟੀ ਜਿਹੀ ਪੂੰਜੀ ਹੁੰਦੀ ਹੈ, ਉਹ ਵਿਚਾਰਾ ਕੀ ਹੈ ਪੰਜ ਬੱਕਰੀਆਂ ਤੋਂ, 10 ਬੱਕਰੀਆਂ ਤੋਂ ਕੰਮ ਸ਼ੁਰੂ ਕਰਦਾ, ਠੀਕ ਹੈ। ਉਹ ਇੰਨੀ ਛੇਤੀ ਕਿੱਥੋਂ ਇੰਨਾ ਸੈਟਅਪ ਮੰਨ ਲਓ ਕਰ ਲੂਗਾ? ਤਾਂ ਉਸ ਨੂੰ ਕੀ ਹੈ ਬੱਕਰੀ ਪਾਲਣ ਕਿੱਤੇ ਦੀ ਬੇਸਿਕ ਨੌਲੇਜ ਹੋਣੀ ਜ਼ਰੂਰੀ ਹੈ, ਠੀਕ ਹੈ, ਕਿ ਬੱਕਰੀ ਦੇ ਮੰਨ ਲਓ ਕਿਹੜੇ ਇੰਜੈਕਸ਼ਨ ਲੱਗ ਸਕਦੇ ਨੇ, ਜੇ ਮਾੜਾ ਮੋਟਾ ਪੇਟ ਦੀ ਸਮੱਸਿਆ, ਬੁਖਾਰ ਦੀ ਸਮੱਸਿਆ, ਕਿਵੇਂ ਗੋਲੀ ਦੇਣੀ ਹੈ, ਕਿਵੇਂ ਦਵਾਈ ਦੇਣੀ ਹੈ, ਠੀਕ ਹੈ। ਅਤੇ ਮੰਨ ਲਓ ਜਿਹੜੀ ਬੱਕਰੀ ਹੁੰਦੀ ਹੈ ਕਿੰਨੀ ਉਹਦੀ ਉਮਰ ਹੈ। ਤਾਂ ਇਹ ਚੀਜ਼ਾਂ ਬਾਰੇ ਸਾਰਾ ਕੁਝ ਜਦੋਂ ਕੀ ਹੈ ਮੰਨ ਲਓ ਬੇਸਿਕ ਨੌਲੇਜ ਹੋਊਗੀ ਕਿਸੇ ਵੀ ਕਿਸਾਨ ਵੀਰ ਨੂੰ, ਤਾਂ ਉਹ ਬੱਕਰੀਆਂ ਦੇ ਵਿੱਚ ਮਾਰ ਨਹੀਂ ਖਾਊਗਾ। ਜਿਹੜੇ ਬੰਦੇ ਬੱਕਰੀਆਂ ਦੇ ਵਿੱਚ ਮਾਰ ਖਾ ਰਹੇ ਨੇ, ਭੇਡ ਪਾਲਣ ਦੇ ਵਿੱਚ ਮਾਰ ਖਾ ਰਹੇ ਨੇ, ਉਹਦਾ ਸਭ ਤੋਂ ਵੱਡਾ ਇਹੀ ਪੁਆਇੰਟ ਹੁੰਦਾ ਬਈ ਉਹਨਾਂ ਨੇ ਟ੍ਰੇਨਿੰਗ ਨਹੀਂ ਲਈ ਹੁੰਦੀ। ਜੇਕਰ ਟ੍ਰੇਨਿੰਗ ਲਈ ਹੁੰਦੀ ਹੈ ਤਾਂ ਉਹ ਇੱਕ ਚੰਗੇ ਬੰਦਿਆਂ ਦੇ ਕੋਲੋਂ ਟ੍ਰੇਨਿੰਗ ਨਹੀਂ ਲਈ ਹੁੰਦੀ। ਆਪਾਂ ਤਾਂ ਬਾਈ ਤੁਹਾਨੂੰ ਇਹੀ ਸਲਾਹ ਦੇਵਾਂਗੇ, ਜਿਹੜੀ ਕੋਈ ਸਰਕਾਰੀ ਸੰਸਥਾ ਹੈ, ਠੀਕ ਹੈ, ਉਹਨਾਂ ਦੇ ਕੋਲੋਂ ਹੀ ਟ੍ਰੇਨਿੰਗ ਲਓ। ਜਿਹੜੇ ਆਮ ਟ੍ਰੇਨਿੰਗ ਵਾਲੇ ਨੇ, ਇਹਨਾਂ ਦੇ ਕੋਲੋਂ ਮੰਨ ਲਓ ਆਪਾਂ ਕਹਿ ਸਕਦੇ ਹਾਂ, ਹਰੇਕ ਆਪਾਂ ਕਿਸੇ ਨੂੰ ਚੰਗਾ ਮਾੜਾ ਨਹੀਂ ਕਹਿੰਦੇ, ਠੀਕ ਹੈ, ਵੀਡੀਓ ਦੇ ਵਿੱਚ, ਪਰ ਜੋ ਕੀ ਹੈ ਜਿਹਦੇ 'ਤੇ ਆਪਾਂ ਵਿਸ਼ਵਾਸ ਕਰ ਸਕਦੇ ਹਾਂ, ਠੀਕ ਹੈ, ਤਾਂ ਉਹਨਾਂ ਦੇ ਕੋਲੋਂ ਹੀ ਟ੍ਰੇਨਿੰਗ ਲੈਣੀ ਲਾਜ਼ਮੀ ਹੈ। ਅਤੇ ਜਿਨ੍ਹਾਂ ਨੇ ਪੂਰਾ ਸੈਟਅਪ ਕੀ ਹੈ ਖੜ੍ਹਾ ਕੀਤਾ ਹੋਵੇ, ਜਿਨ੍ਹਾਂ ਨੂੰ ਬਹੁਤ ਸਮਾਂ ਹੋ ਗਿਆ ਹੋਵੇ ਇਸ ਕਿੱਤੇ ਦੇ ਵਿੱਚ, ਤਾਂ ਉਹਨਾਂ ਦੇ ਕੋਲੋਂ ਹੀ ਬਾਈ ਟ੍ਰੇਨਿੰਗ ਲੈਣੀ। ਆਪਣਾ ਬਾਈ ਵੀਡੀਓ ਬਣਾਉਣ ਦਾ ਇਹੀ ਉਦੇਸ਼ ਹੈ, ਜੋ ਨਵੇਂ ਵੀਰ ਇਸ farm ਦੇ ਵਿੱਚ ਆ ਰਹੇ ਨੇ, ਜੋ ਕੀ ਹੈ ਵੀਡੀਓਆਂ ਦੇਖ ਕੇ ਜਾਂ ਮੰਨ ਲਓ ਆਪਦੀ ਵੀ ਮਜਬੂਰੀ ਹੁੰਦੀ ਹੈ ਕਿ ਜਿਵੇਂ ਪੰਜਾਬ ਦੇ ਵਿੱਚ ਕੋਈ ਨੌਕਰੀਆਂ ਦੀ ਬਹੁਤ ਸ਼ੋਰਟੇਜ ਹੈ, ਠੀਕ ਹੈ, ਅਤੇ ਵੀ ਆਪਾਂ ਕੀ ਹੈ ਵਧੀਆ ਇੱਕ ਰੋਟੀ ਦੇ ਸਾਧਨ ਲੱਗ ਜਾਈਏ। ਤਾਂ ਇਸ ਕਰਕੇ ਬਾਈ ਜੋ ਵੀ ਇਸ ਕਿੱਤੇ ਦੇ ਵਿੱਚ ਆ ਰਿਹਾ, ਟ੍ਰੇਨਿੰਗ ਲੈ ਕੇ ਕੰਮ ਕਰੋ, ਠੀਕ ਹੈ, ਕਿੱਤਾ ਬਹੁਤ ਵਧੀਆ। ਅਤੇ ਆਪਣੀ ਬਈ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਇੱਕ ਦੂਜੇ ਨੂੰ ਮਿਸਲੀਡ ਨਾ ਕਰੋ, ਸਹੀ ਜਾਣਕਾਰੀ ਦਿਓ, ਸਹੀ ਆਪਣੇ ਜਾਨਵਰ ਦਿਓ। ਜੇ ਕੋਈ ਜਾਨਵਰ 'ਚ ਮੰਨ ਲਓ ਨੁਕਸ ਹੈ ਤਾਂ ਉਹਨੂੰ ਆਖੋ ਵੀ ਭਾਈ ਇਹ ਨੁਕਸ ਹੈ, ਠੀਕ ਹੈ, ਤਾਂ ਬਾਈ ਕਿਸੇ ਨੂੰ ਝੂਠ ਬੋਲ ਕੇ ਇਹ ਜਾਨਵਰ ਨਾ ਦਿਓ। ਇਹ ਬੱਕਰੀ ਪਾਲਣ ਕਿੱਤਾ ਫੇਰ ਹੀ ਬਾਈ ਕਾਮਯਾਬ ਹੋਊਗਾ ਜੇ ਲੋਕ ਇਹਦੇ 'ਚ ਵੱਧ ਤੋਂ ਵੱਧ ਆਉਣਗੇ। ਜੇਕਰ ਇੱਦਾਂ ਹੀ ਮੰਨ ਲਓ ਬਹੁਤ ਸਾਰੇ ਅੱਜ ਕੱਲ੍ਹ ਦੇਖਦੇ ਆ ਬਈ ਪਹਿਲਾਂ ਬੱਕਰੀਆਂ ਦਾ ਜੋ ਕਿ ਕੰਮ ਕਰਦਾ ਉਸ ਦਾ ਨੁਕਸਾਨ ਹੁੰਦਾ ਹੀ ਹੁੰਦਾ ਬਾਈ, ਸਾਡਾ ਵੀ ਹੋਇਆ, ਠੀਕ ਹੈ। ਤਾਂ ਇਸੇ ਕਰਕੇ ਆਪਾਂ ਬਾਈ ਸਿੱਖ ਕੇ ਜੋ ਆਪਦੇ 'ਤੇ ਹੰਢਾਈਆਂ ਨੇ ਗੱਲਾਂ, ਉਹ ਹੀ ਵੀਡੀਓ ਦੇ ਵਿੱਚ ਆਪਾਂ ਕਹਿ ਰਹੇ ਹਾਂ। ਕੋਈ ਮੰਨ ਲਓ ਆਪਾਂ ਜੋੜ ਤੋੜ ਕੇ ਨਹੀਂ ਕਹਿ ਰਹੇ, ਆਪਾਂ ਕੋਈ ਇੱਕ ਬੱਕਰੀ ਰੱਖ ਕੇ, ਪੰਜ ਬੱਕਰੀਆਂ ਰੱਖ ਕੇ ਨਹੀਂ ਕਹਿ ਰਹੇ ਵੀ ਭਾਈ ਸਾਡੇ ਕੋਲੋਂ ਟ੍ਰੇਨਿੰਗ ਲਓ। ਸਾਡੇ ਕੋਲ ਵੀ 80 ਤੋਂ ਪਲੱਸ ਨਗ ਨੇ, ਸਾਨੂੰ ਇੱਕ ਸਾਲ ਤੋਂ ਉੱਤੇ ਬਾਈ ਕੰਮ ਹੋ ਗਿਆ। ਅਤੇ ਆਪਾਂ ਤਾਂ ਬਾਈ ਐਂ ਕਹਾਂਗੇ ਕਿ ਜਦੋਂ ਕੰਮ ਕਰਨਾ ਟ੍ਰੇਨਿੰਗ ਲੈ ਕੇ ਕਰੋ, ਬਿਨਾਂ ਟ੍ਰੇਨਿੰਗ ਤੋਂ ਕੰਮ ਨਾ ਕਰੋ। ਜੇਕਰ ਤੁਹਾਨੂੰ ਜਾਣਕਾਰੀ ਹੈ, ਠੀਕ ਹੈ, ਫੇਰ ਵੀ ਕੰਮ ਸ਼ੁਰੂ ਕਰ ਸਕਦੇ ਹੋ, ਪਰੰਤੂ ਤੁਹਾਨੂੰ ਬੱਕਰੀਆਂ ਦੇ ਬਾਰੇ, ਭੇਡਾਂ ਦੇ ਬਾਰੇ ਬੇਸਿਕ ਜਾਣਕਾਰੀ ਜ਼ਰੂਰੀ ਹੈ ਹੋਣੀ। ਅਤੇ ਆਪਾਂ ਵੱਧ ਤੋਂ ਵੱਧ ਜੇਕਰ ਹੋਰ ਜਾਣਕਾਰੀ, ਸਿਰਫ ਟ੍ਰੇਨਿੰਗ ਦੇ ਵਿੱਚ ਬੰਦਾ ਕੀ ਹੈ ਆਪਾਂ ਕਹਿ ਦਈਏ ਮਾਹਰ ਬਣ ਜੂਗਾ, ਟ੍ਰੇਨਿੰਗ ਦੇ ਵਿੱਚ ਬੰਦਾ ਮਾਹਰ ਨਹੀਂ ਬਣਦਾ ਬਾਈ। ਇੱਕ ਦਿਨ ਦੇ ਵਿੱਚ, ਹਫ਼ਤੇ ਦੇ ਵਿੱਚ ਕੋਈ ਬੰਦਾ ਕੀ ਹੈ PhD ਨਹੀਂ ਕਰ ਜਾਂਦਾ, ਉਹ ਸਿੱਖਦਾ ਹੈਗਾ farm ਦੇ ਵਿੱਚ ਰਹਿ ਕੇ, ਠੀਕ। ਆਪਣਾ ਬਾਈ ਇਸ ਵੀਡੀਓ ਬਣਾਉਣ ਦਾ ਇਹੀ ਕੀ ਹੈ ਮਕਸਦ ਹੈ ਕਿ ਲੋਕਾਂ ਨੂੰ ਸਹੀ ਜਾਣਕਾਰੀ ਮਿਲੇ। ਆਪਾਂ ਨੂੰ ਕਿਹੜਾ ਬਾਈ ਪੈਸੇ ਮਿਲਦੇ ਨੇ ਕੋਈ ਕਾਸੇ ਦੇ, ਜਾਂ ਆਪਾਂ ਨੇ ਕਿਸੇ ਦੇ farm ਦੀ ਜਾਣਕਾਰੀ ਆਪਾਂ ਨੇ ਸਾਂਝੀ ਕਰਨੀ ਹੈ। ਤਾਂ ਆਪਣਾ ਇਹੀ ਮਕਸਦ ਹੈ ਕਿ ਲੋਕਾਂ ਨੂੰ ਸਹੀ ਜਾਣਕਾਰੀ ਮਿਲੇ, ਜੋ ਬੰਦਾ ਇਸ ਕਿੱਤੇ ਦੇ ਵਿੱਚ ਆ ਰਿਹਾ ਉਹਨੂੰ ਪ੍ਰੋਫਿਟ ਹੋਵੇ, ਉਹਨੂੰ ਲੋਸ ਨਾ ਹੋਵੇ। ਜੋ ਕਿ ਨਵੇਂ ਫਾਰਮਰ ਹੁੰਦੇ ਨੇ ਉਹਨਾਂ ਨੂੰ ਲੋਸ ਹੀ ਹੁੰਦਾ ਬਾਈ ਪਹਿਲੀ ਵਾਰੀ, ਠੀਕ ਹੈ। ਇਸੇ ਕਰਕੇ ਕਹਿ ਰਿਹਾ ਬਾਈ ਜਿਨ੍ਹਾਂ ਨੇ ਸੈਟਅਪ ਪਹਿਲਾਂ ਸ਼ੁਰੂ ਕੀਤਾ ਹੋਇਆ ਉਹਨਾਂ ਤੋਂ ਸਿੱਖ ਕੇ ਸ਼ੁਰੂ ਕਰੋ ਬਾਈ, ਬਹੁਤ ਵਧੀਆ ਕਿੱਤਾ ਹੈ, ਠੀਕ ਹੈ। ਇਹਨੂੰ ਭਾਵੇਂ ਇੱਕ 'ਤੇ ਰੱਖ ਲਓ, ਭਾਵੇਂ ਹਜ਼ਾਰਾਂ 'ਤੇ ਲੈ ਜਾਓ, ਭਾਵੇਂ ਕੀ ਹੈ 5000 'ਤੇ ਰੱਖੋ, ਭਾਵੇਂ 5 ਲੱਖ 'ਤੇ ਲੈ ਜਾਓ, ਭਾਵੇਂ ਉੱਤੇ ਲੈ ਜਾਓ, ਇਹ ਬਾਈ ਆਪਦੇ ਸਾਰੇ ਹੁੰਦਾ। ਤਾਂ ਆਪਾਂ ਬਈ ਐਂ ਕਹਾਂਗੇ ਕੰਮ ਕਰੋ ਪਰ ਟ੍ਰੇਨਿੰਗ ਲੈ ਕੇ ਕਰੋ। ਜੇਕਰ ਤੁਹਾਨੂੰ ਸਾਡੀਆਂ ਵੀਡੀਓਆਂ ਵਧੀਆ ਲੱਗਦੀਆਂ ਨੇ ਤਾਂ ਬਈ ਸਾਡੀ ਵੀਡੀਓ ਨੂੰ ਲਾਈਕ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਸ਼ੁਕਰੀਆ।